ਭਾਜੀ, ਕਿਆ ਨਾਮ ਆਪਣਾ?
ਮੇਰਾ ਨਾਮ ਜਤਿੰਦਰ ਨਾਗਪਾਲ।
ਇਹ ਘਰ ਆਪਣੇ ਕਿੱਦਾਂ, ਮਤਲਬ ਕੀ ਹੋਇਆ ਸੀ?
ਸਾਡਾ ਘਰ ਇਹ ਪ੍ਰੇਮਗੜ੍ਹ ਦੇ ਵਿੱਚ ਹੈਗਾ ਆ। ਮੇਰੇ ਮੰਮੀ ਸ਼ੁੱਕਰਵਾਰ, ਅੱਜ ਸੋਮਵਾਰ ਹੋ ਗਿਆ, ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ 3 ਦਿਨ ਲਈ ਬਿਆਸ ਗਏ ਹੋਏ ਸੀਗੇ।
ਅੱਛਾ ਜੀ।
ਤੇ ਸ਼ਨੀਵਾਰ ਦੁਪਹਿਰੇ ਮੈਨੂੰ ਸਾਡੇ ਪੜੋਸੀ ਹੈਗੇ ਇੱਥੇ ਸ਼੍ਰੀ ਅਸ਼ੋਕ ਕੁਮਾਰ ਜੀ ਤੇ ਸਾਡੇ ਪਵਨ ਜੀ, ਆਜੋ ਪਵਨ ਜੀ, ਇਹਨਾਂ ਦਾ ਮੈਨੂੰ ਫੋਨ ਆਇਆ। ਮੈਂ ਫੈਕਟਰੀ ਨਸਾਲੇ ਕੰਮ ਕਰਦਾ। ਇਹਨਾਂ ਮੈਨੂੰ ਫੋਨ ਆਇਆ ਕਿ ਤੁਹਾਡੇ ਘਰ 'ਚ ਤਾਈ ਜੀ ਕਿੱਥੇ ਆ, ਜਿਹਨਾਂ ਵੱਡੇ ਆ। ਤੇ ਮੈਂ ਕਿਹਾ ਉਹ ਤਾਂ ਬਿਆਸ ਗਏ ਹੋਏ ਆ। ਕਹਿੰਦੇ ਨਹੀਂ, ਪਰ ਤੁਹਾਡੇ ਘਰ ਦੇ ਬੂਹੇ ਖੁੱਲ੍ਹੇ ਹੋਆ। ਮੈਂ ਕਿਹਾ ਨਹੀਂ, ਉਹ ਤਾਂ ਹੈ ਹੀ ਨਹੀਂ ਇੱਥੇ, ਬਿਆਸ ਗਏ ਹੋਏ ਆ। ਉਹਨਾਂ ਨੇ ਆ ਕੇ ਦੱਸਿਆ। ਮੈਂ ਕਿਹਾ ਜਾ ਕੇ ਦੇਖੋ। ਫਿਰ ਮੈਂ ਆਪਣੇ ਵੱਡੇ ਭਾਈ ਸਾਹਿਬ ਨੂੰ ਫੋਨ ਕੀਤਾ, ਉਹ ਆਏ, ਦੇਖਿਆ ਇਹਨਾਂ ਨਾਲ ਅੰਦਰ ਆ ਕੇ ਸਾਰੇ ਬੂਹੇ ਖੁੱਲ੍ਹੇ ਸੀ, ਲਾਈਟਾਂ ਜਗਦੀਆਂ ਹੋਈਆਂ ਸੀਗੀਆਂ, ਆਹ ਤਾਲੇ ਸੀਗੇ ਟੁੱਟੇ ਹੋਏ ਸੀਗੇ। ਤੇ ਫਿਰ ਅਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ। ਪੁਲਿਸ ਆ ਕੇ ਆਪਣਾ ਬਿਆਨ ਲੈ ਕੇ ਚਲੇ ਗਈ ਸਾਡੇ ਕੋਲ। ਉਹ ਕਹਿੰਦੇ ਕੀ ਨੁਕਸਾਨ ਹੋਇਆ? ਮੈਂ ਕਿਹਾ ਸਾਡੇ ਮੰਮੀ ਆਉਗੇ ਤੇ ਉਹ ਦੱਸੂਗੇ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਹਾਂਜੀ, ਫਿਰ ਕੱਲ੍ਹ ਸਾਡੇ ਰਾਤੀ ਮੰਮੀ 8 ਵਜੇ ਰਾਤੀ ਆਏ ਆ।
ਕਾਂਟੇ ਲੈ ਗਏ, ਸਹਾਰੇ ਉੱਪਰ ਹੈਗੇ ਆ ਤੇ ਚੈਨੀ ਲੈ ਗਏ ਆ ਤੇ ਪੈਸੇ ਹੈਗੇ 15-20 ਹਜ਼ਾਰ ਰੁਪਈਆ।
ਟੋਟਲ ਕਿੰਨੇ ਨੁਕਸਾਨ ਹੋਇਆ ਜੀ?
ਲਗਾ ਲਓ 2 ਲੱਖ ਦਾ ਤਾਂ ਹੈਗਾ ਹੀ ਸੋਨਾ 2-2.5 ਲੱਖ ਦਾ, ਬਾਕੀ ਕੈਸ਼ ਤਾਂ ਜਿਹੜਾ 15-20 ਹਜ਼ਾਰ ਹੈਗਾ ਹੀ ਹੈਗਾ ਬਸ।
ਅੱਛਾ ਜੀ, ਪੁਲਿਸ ਕੰਪਲੇਂਟ ਦੇ ਦਿੱਤੀ ਆ ਤੇ ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਹਿੰਦੇ ਜੀ ਜਦੋਂ ਮੰਮੀ ਜਾਓਗੇ ਅਸੀਂ ਫੇਰ ਦੁਬਾਰਾ ਆ ਕੇ ਬਿਆਨ ਮੰਮੀ ਦੇ ਲੈ ਲਵਾਂਗੇ ਕਿ ਮੰਮੀ ਕੱਲ੍ਹ ਰਾਤੀ ਆਏ ਆ, ਤੇ ਉਹਦੇ ਬਾਅਦ ਹੀ ਕਹਿੰਦੇ ਅਗਲੀ ਕਾਰਵਾਈ ਕਰਾਂਗੇ ਜੀ।
ਕਿਵੇਂ ਦੇਖਦੇ ਹੋ ਜਿੱਦਾਂ ਹੁਸ਼ਿਆਰਪੁਰ ਦੇ ਵਿੱਚ ਦਿਨ ਬ ਦਿਨ ਮਤਲਬ ਇਹ ਚੋਰੀਆਂ ਦੇ ਮਾਮਲੇ ਸਾਹਮਣੇ ਆ ਰਹੇ ਆ, ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਸਰ, ਮੈਂ ਤਾਂ ਇਹੀ ਕਹੂੰਗਾ ਜੀ ਜਿੰਨੀ ਜਲਦੀ ਹੋ ਸਕੇ ਚੋਰ ਫੜੇ ਜਾਣ। ਅੱਜ ਕੱਲ੍ਹ ਵੋਟਾਂ ਦੇ ਦਿਨ ਆ ਜੀ, ਦੇਖੋ ਕੋਈ ਵੀ ਕਿਸੇ, ਅੱਜ ਤੋਂ ਬਾਅਦ ਮੈਂ ਤਾਂ ਇਤਬਾਰ ਨਹੀਂ ਕਰੂੰਗਾ ਜੀ ਕਿਸੇ 'ਤੇ ਵੀ। ਮੈਂ ਤਾਂ ਹਰ ਕਿਸੇ ਨੂੰ ਇਹੀ ਇਨਫੋਰਮੇਸ਼ਨ ਦਊਂਗਾ ਜੀ, ਕੋਈ ਵੀ ਆਪਣੇ ਘਰ ਦੇ ਬਾਹਰ ਆਏ, ਬਾਹਰੋਂ ਹੀ ਬੁਲਾਓ। ਕੋਈ ਪਤਾ ਨਹੀਂ ਕਿਹੜਾ ਅੰਦਰ ਆ ਕੇ ਕੀ ਦੇਖੇ ਨਾ ਦੇਖੇ। ਕਿਉਂ ਭਾਈ ਸਾਹਿਬ?
ਬਿਲਕੁਲ ਜੀ, ਬਿਲਕੁਲ।
ਅੱਜ ਤੋਂ ਬਾਅਦ ਹਰ ਲੇਡੀਜ਼ ਘਰ 'ਚ ਇਕੱਲੀ ਹੁੰਦੀ ਦੁਪਹਿਰ ਨੂੰ, ਸਾਰੇ ਜੈਂਟਸ ਤਾਂ ਹੁੰਦੇ ਹੀ ਨਹੀਂ ਆ। ਪ੍ਰਸ਼ਾਸਨ ਅੱਗੇ ਇਹੀ ਉਮੀਦ ਹੈ, ਜੇ ਵੋਟਾਂ ਲੈਣੀਆਂ ਤੇ ਸਭ ਤੋਂ ਪਹਿਲਾਂ ਚੋਰ ਪਕੜੋ ਤਾਂ ਕਿ ਅਗਲੇ ਨੂੰ ਇਨਸਾਫ ਦਿੱਤਾ ਜਾਵੇ। ਸਾਡੇ ਤਾਂ ਦੇਖੋ ਗਹਿਣੇ ਚੋਰੀ ਹੋਏ ਆ, ਕਾਂਟੇ ਵੀ ਗਏ ਆ, ਚੈਨੀ ਵੀ ਗਈ ਆ, ਹੋਰ ਤਾਂ ਕੁਛ ਹੈ ਨਹੀਂ ਸਾਡੇ ਕੋਲ, ਇਹੀ ਗਿਆ ਜੀ।